ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਸਾਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਸਾਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਸਾਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਸਾਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਪਿਆਰੇ ਜੀ, ਜਿਹੜੇ ਤੇਰਾ ਨਾਮ ਜਪਦੇ, ਮਾਲਕਾ, ਜਿਹੜੇ ਤੇਰਾ ਨਾਮ ਜਪਦੇ।
ਜਿਹੜੇ ਤੇਰਾ ਨਾਮ ਜਪਦੇ, ਪਿਆਰੇ ਜੀ, ਜਿਹੜੇ ਤੇਰਾ ਨਾਮ ਜਪਦੇ।
ਸਾਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ।
ਤੇਰਾ ਨਾਮ ਜਪਦੇ।
ਓ ਸਾਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ।
ਤੇਰਾ ਨਾਮ ਜਪਦੇ।
ਸਾਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ।
ਤੇਰਾ ਨਾਮ ਜਪਦੇ।
ਸਾਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ
ਤੇਰਾ ਨਾਮ ਜਪਦੇ।
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ।
ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ।
ਓ ਸਾਧੂਆਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਸਾਧੂਆਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਸਾਧੂਆਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਸਾਧੂਆਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਕਿਉਂ ਆਈਦਾ ਮਹਾਂਪੁਰਖਾਂ ਦੇ ਕੋਲ? ਗੁਰੂ ਪਿਆਰੋ, ਇੱਕ ਇੱਕ ਬਚਨ ਸਾਡੇ ਮਨ ਵਿੱਚ ਵਸ ਗਿਆ, ਸਾਡੀ ਜ਼ਿੰਦਗੀ ਬਦਲ ਜਾਏ। ਤਰ ਗਏ। ਜਿਨ੍ਹਾਂ ਜਿਨ੍ਹਾਂ ਬਾਬਾ ਭਗਤ ਰਾਮ ਜੀ ਦੀ ਸੰਗਤ ਕੀਤੀ, ਬਾਬਾ ਲੱਭੂ ਰਾਮ ਜੀ ਮਹਾਰਾਜ ਜੀ ਦੀ ਸੰਗਤ ਕੀਤੀ, ਮਹਾਂਪੁਰਖਾਂ ਦੀ ਸੰਗਤ ਕੀਤੀ, ਜੀਵਨ ਬਦਲ ਗਿਆ। ਇਨਸਾਨ ਉਹ ਸੋਚਦਾ ਨਹੀਂ ਜੋ ਕੁਝ ਹੋ ਜਾਂਦਾ ਹੈ।
ਉਹ ਸੋਚਿਆ ਨਹੀਂ ਹੁੰਦਾ। ਇੱਕ ਵਾਰ ਮਹਾਂਪੁਰਖਾਂ ਦੇ ਚਰਨਾਂ ਵਿੱਚ ਚਲੇ ਗਏ, ਪਤਾ ਨਹੀਂ ਕਿਹੜੇ ਬਚਨ ਨੇ ਸਾਡੀ ਜ਼ਿੰਦਗੀ ਬਦਲ ਦੇਣੀ। ਇਸ ਕਰਕੇ ਸਾਧੂਆਂ ਦਾ ਸੰਗ ਕਰੀਦਾ ਹੈ, ਕੁਝ ਨਾ ਕੁਝ ਮਿਲਣਾ ਹੀ ਹੈ। ਇਹ ਨਾ ਸੋਚਣਾ ਕਦੇ ਵੀ ਕਿ ਸਾਡਾ ਸਮਾਂ ਖਰਾਬ ਹੋ ਰਿਹਾ ਹੈ, ਵਿਅਰਥ ਜਾ ਰਿਹਾ ਹੈ। ਜਿੰਨਾ ਸਾਧੂਆਂ ਦਾ ਸੰਗ ਕਰਾਂਗੇ, ਹੱਥਾਂ ਦੇ ਨਾਲ ਕਿਰਤ ਤੇ ਸਾਧੂਆਂ ਦਾ ਸੰਗ ਜ਼ਰੂਰੀ ਹੈ, ਉਹ ਵੀ ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ। ਕਲਯੁਗ ਤੱਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਦਾਤਿਆ। ਕਲਯੁਗ ਤੱਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਦਾਤਿਆ।
ਕਲਯੁਗ ਤੱਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਦਾਤਿਆ। ਕਲਯੁਗ ਤੱਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਦਾਤਿਆ।
ਵਾਹਿਗੁਰੂ। ਉਹ ਕਲਯੁਗ ਤੱਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਦਾਤਿਆ। ਕਲਯੁਗ ਤੱਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਦਾਤਿਆ।
ਕਲਯੁਗ ਤੱਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਦਾਤਿਆ।
ਵਾਹ
ਕਲਯੁਗ ਤੱਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਦਾਤਿਆ।
ਪਿਆਰੇ ਜੀ, ਠੰਡਾ ਤੇਰਾ ਨਾਮ ਦਾਤਿਆ। ਮਾਲਕਾ, ਠੰਡਾ ਤੇਰਾ ਨਾਮ ਦਾਤਿਆ।
ਪਿਆਰੇ ਜੀ, ਠੰਡਾ ਤੇਰਾ ਨਾਮ ਦਾਤਿਆ। ਪਿਆਰੇ ਜੀ, ਠੰਡਾ ਤੇਰਾ ਨਾਮ ਦਾਤਿਆ।
ਉਹ ਕਲਯੁਗ ਤੱਤੀਆਂ ਹਵਾਵਾਂ ਵਾਲਾ,
ਠੰਡਾ ਤੇਰਾ ਨਾਮ ਦਾਤਿਆ।
ਜੀ ਕਲਯੁਗ ਤੱਤੀਆਂ ਹਵਾਵਾਂ ਵਾਲਾ,
ਠੰਡਾ ਤੇਰਾ ਨਾਮ ਦਾਤਿਆ।
ਕਲਯੁਗ ਤੱਤੀਆਂ ਹਵਾਵਾਂ ਵਾਲਾ, ਠੰਡਾ
ਠੰਡਾ ਤੇਰਾ ਨਾਮ ਦਾਤਿਆ।
ਕਲਯੁਗ ਤੱਤੀਆਂ ਹਵਾਵਾਂ ਵਾਲਾ, ਠੰਡਾ ਤੇਰਾ।
ਠੰਡਾ ਤੇਰਾ ਨਾਮ ਦਾਤਿਆ।
ਗੁਰੂ ਪਿਆਰੋ, ਗੁੱਸਾ ਆਉਂਦਾ ਹੈ, ਕ੍ਰੋਧ ਆਉਂਦਾ ਹੈ, ਕਿਉਂ? ਕਿਉਂਕਿ ਸਾਡੇ ਅੰਦਰ ਨਾਮ ਦਾ ਬਲ ਨਹੀਂ। ਜਿਹੜੇ ਬੰਦੇ ਭਜਨੀਕ ਨੇ, ਭਜਨ ਕਰਨ ਵਾਲੇ, ਗੁੱਸਾ ਮਰ ਜਾਂਦਾ ਹੈ। ਜਿਨ੍ਹਾਂ ਨੇ ਸੰਗਤ ਕੀਤੀ ਨਾ ਪੂਰਨ ਮਹਾਂਪੁਰਖਾਂ ਦੀ, ਸਾਧੂ ਕਿਤੇ ਐਵੇਂ ਨਹੀਂ ਬਣਿਆ ਜਾਂਦਾ। ਜੇ ਕਹੀਏ ਵੀ ਮੇਰੇ ਵਰਗਾ ਕੋਈ ਭਗਵਾਂ ਚੋਲਾ ਪਾ ਕੇ, ਹਰੇ ਰੰਗ ਦਾ, ਲਾਲ ਰੰਗ ਦਾ ਚੋਲਾ ਪਾ ਕੇ ਸਾਧੂ ਬਣ ਜਾਏ, ਬੜਾ ਔਖਾ ਹੈ। ਇਹ ਜਿਹੜੀ ਮੰਜ਼ਿਲ ਹੈ, ਬੜੀ ਔਖੀ ਹੈ। ਜੀਵਨ ਮਿਲਦਾ ਬੱਚੇ ਦੇ ਰੂਪ ਦੇ ਵਿੱਚ ਇਨਸਾਨ ਹੁੰਦਾ ਨਾ ਸੰਸਾਰ ਦੇ ਵਿੱਚ। ਜੇ ਫਕੀਰੀ ਧਾਰਨ ਕਰਨੀ ਨਾ, ਸਾਧੂ ਬਣਨਾ, ਤੇ ਇੱਕ ਵਾਰੀ ਮਰਨਾ ਪੈਂਦਾ ਫਿਰ ਜਿਉਂਦੇ ਜੀ, ਜਿਉਂਦੇ ਜੀ ਮਰਨਾ ਪੈਂਦਾ ਹੈ। ਦੁਨੀਆ ਦੇ ਸਾਰੇ ਸੁੱਖ ਤਿਆਗਣੇ ਪੈਂਦੇ, ਫਿਰ ਜਾ ਕੇ ਸਾਧੂ ਬਣਦਾ। ਤੇ ਜਦੋਂ ਸਾਧੂ ਬਣ ਗਿਆ, ਪੂਰਨ ਸਾਧੂ, ਫੇਰ ਗੁਰੂ ਪਿਆਰੋ, ਜੋ ਮੁਖ ਦੇ ਵਿੱਚੋਂ ਬਚਨ ਕੱਢ ਦਿੱਤਾ ਸੋ ਪੂਰਾ ਹੀ ਹੈ। ਮਰ ਮਰ ਕੇ ਜਿਉਣਾ ਪੈਂਦਾ ਹੈ। ਬੜੀ ਔਖੀ ਹੈ ਮੰਜ਼ਿਲ ਜਿਹੜੀ ਫਕੀਰੀ ਵਾਲੀ ਵੀ, ਬੜੀ ਔਖੀ ਹੈ ਮੰਜ਼ਿਲ ਫਕੀਰਾਂ ਦੀ, ਬੜੀ ਔਖੀ ਹੈ ਮੰਜ਼ਿਲ ਫਕੀਰਾਂ ਦੀ।
ਬੜੀ ਔਖੀ ਹੈ ਮੰਜ਼ਿਲ ਫਕੀਰਾਂ ਦੀ, ਬੜੀ ਔਖੀ ਹੈ ਮੰਜ਼ਿਲ ਫਕੀਰਾਂ ਦੀ।
ਉਹ ਬੜੀ ਔਖੀ ਹੈ ਮੰਜ਼ਿਲ ਫਕੀਰਾਂ ਦੀ, ਬੜੀ ਔਖੀ ਹੈ ਮੰਜ਼ਿਲ ਫਕੀਰਾਂ ਦੀ।
ਬੜੀ ਔਖੀ ਹੈ ਮੰਜ਼ਿਲ ਫਕੀਰਾਂ ਦੀ, ਬੜੀ ਔਖੀ ਹੈ ਮੰਜ਼ਿਲ ਫਕੀਰਾਂ ਦੀ।
ਮੰਜ਼ਿਲ ਫਕੀਰਾਂ ਦੀ, ਮੰਜ਼ਿਲ ਫਕੀਰਾਂ ਦੀ।
ਮੰਜ਼ਿਲ ਫਕੀਰਾਂ ਦੀ, ਮੰਜ਼ਿਲ ਫਕੀਰਾਂ ਦੀ।
ਹਾਂ, ਬੜੀ ਔਖੀ ਹੈ ਮੰਜ਼ਿਲ ਫਕੀਰਾਂ ਦੀ, ਉਹ ਬੜੀ ਔਖੀ ਹੈ ਮੰਜ਼ਿਲ ਫਕੀਰਾਂ ਦੀ।
ਬੜੀ ਔਖੀ ਹੈ ਮੰਜ਼ਿਲ ਫਕੀਰਾਂ ਦੀ, ਬੜੀ ਔਖੀ ਹੈ ਮੰਜ਼ਿਲ ਫਕੀਰਾਂ ਦੀ।
ਬੀਬੀ ਰਾਮ ਜੀ ਬੜੇ ਪਹੁੰਚੇ ਹੋਏ ਸਾਧੂ, ਬੜੀ ਬੰਦਗੀ ਕੀਤੀ। ਧੰਨ ਧੰਨ ਬਾਬਾ ਭਗਤ ਰਾਮ ਜੀ ਮਹਾਰਾਜ ਜੀ ਨੂੰ ਸੰਗਤ ਕਰਨ ਦਾ ਸਮਾਂ ਮਿਲ ਗਿਆ।
ਗੁਰੂ ਪਿਆਰੋ, ਮਹਾਰਾਜ ਦੇ ਚਰਨਾਂ ਵਿੱਚ ਰਹਿਣਾ, ਬੀਬੀ ਰਾਮ ਜੀ ਦੇ ਚਰਨਾਂ ਦੇ ਵਿੱਚ ਜਦੋਂ ਨਾ ਮੱਥਾ ਟੇਕਣਾ, ਅੱਗੇ ਹੁਕਮ ਆਉਣਾ ਵੀ ਸਾਨੂੰ ਮੱਥਾ ਨਾ ਟੇਕੋ। ਬਾਬਾ ਨੰਦ ਲਾਲ ਜੀ ਨੇ ਸਹੌੜੇ ਵਾਲੇ, ਬੜੇ ਪਹੁੰਚੇ ਹੋਏ ਸਾਧੂ ਨੇ, ਉਹਨਾਂ ਦੇ ਕੋਲ ਚੱਲੀਏ। ਗੁਰੂ ਪਿਆਰੋ, ਜਦੋਂ ਮੱਥਾ ਟੇਕਿਆ, ਬੇਨਤੀ ਕੀਤੀ ਕਿ ਭਗਤ ਰਾਮ ਜੀ ਨੂੰ ਆਪਣੇ ਚਰਨਾਂ ਦੇ ਨਾਲ ਲਾ ਲਓ। ਤੇ ਅੱਗੋਂ ਵਚਨ ਆਇਆ, ਕਹਿੰਦੇ ਇੱਥੇ ਹੀ ਰਹਿਣ ਦਿਓ ਫਿਰ। ਸੰਤ ਕੁਝ ਦੇਖਦੇ ਨੇ। ਆਪਾਂ ਕਹੀਦਾ ਵੀ ਨਾਮ ਸ਼ਬਦ ਸਾਨੂੰ ਮਿਲਿਆ ਨਹੀਂ, ਬੜੀ ਦੇਰ ਹੋ ਗਈ, ਅੱਜ ਹਫ਼ਤੇ ਬਾਅਦ, ਮਹੀਨੇ ਬਾਅਦ। ਸਾਧੂਆਂ ਨੇ, ਪੂਰਨ ਸਾਧੂ ਨੇ ਸਾਡਾ 84 ਦਾ ਜਿਹੜਾ ਨਾ ਗੇੜ ਹੈ, ਉਹ ਕੱਟਣਾ ਹੁੰਦਾ ਹੈ। ਇਸ ਕਰਕੇ ਕਾਹਲੀ ਵੀ ਨਹੀਂ ਕਰਨੀ ਚਾਹੀਦੀ। ਜਦੋਂ ਪੂਰਨ ਸਾਧੂ ਦੀ ਸੰਗਤ ਮਿਲਦੀ ਹੈ, ਬਾਬਾ ਲੱਭੂ ਰਾਮ ਜੀ ਨੂੰ ਜਦੋਂ ਨਾ ਬੇਨਤੀ ਕੀਤੀ, ਕਹਿੰਦੇ ਜੇ ਫਿਰ ਸੇਵਾ ਕਰਨੀ ਨਾ, ਇੱਥੇ ਰਹਿਣ ਦਿਓ ਫਿਰ। ਗੁਰੂ ਪਿਆਰੋ, ਸੰਤ ਬਾਬਾ ਭਗਤ ਰਾਮ ਜੀ ਦਿਨ ਰਾਤ ਸੇਵਾ, ਦਿਨ ਰਾਤ। ਇਹ ਸ਼ੌਕ ਹੁੰਦਾ ਹੈ। ਇੱਕ ਹੁੰਦੀ ਸ਼ਰਧਾ, ਸ਼ਰਧਾ ਦੇ ਨਾਲ ਸੇਵਾ ਕਰੀਦੀ ਹੈ। ਤੇ ਦੂਸਰਾ ਹੁੰਦਾ ਲੋਕ ਦਿਖਾਵਾ, ਵੀ ਅਸੀਂ ਦੂਸਰਿਆਂ ਨੂੰ ਪਤਾ ਲੱਗੇ ਵੀ ਅਸੀਂ ਕਿੰਨੇ ਵੱਡੇ ਭਗਤ ਹਾਂ, ਪਰ ਅੰਦਰ ਸ਼ਰਧਾ ਸਾਡੇ ਨਹੀਂ। ਜਿਹੜੀ ਸੇਵਾ ਸ਼ਰਧਾ ਦੇ ਨਾਲ ਕੀਤੀ ਜਾਂਦੀ ਹੈ। ਧੰਨ ਧੰਨ ਬਾਬਾ ਲੱਭੂ ਰਾਮ ਜੀ ਨੇ ਬੜਾ ਕੁਝ ਦੇਖਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੂਜਾ ਹੋਏਗੀ, ਪੂਜਾ ਹੋਏਗੀ। ਤੇ ਗੁਰੂ ਪਿਆਰੋ, ਹੱਥ ਜੋੜ ਕੇ ਧੰਨ ਧੰਨ ਬਾਬਾ ਭਗਤ ਰਾਮ ਜੀ ਇਹੋ ਹੀ ਅਰਦਾਸ ਕਰਦੇ ਜਿਹੜੀ ਆਪਾਂ ਹਰ ਰੋਜ਼ ਕਰਦੇ ਹਾਂ। ਸੇਵਾ ਤੇ ਸਿਮਰਨ ਮੈਨੂੰ ਬਖਸ਼ੀਂ ਗੁਰੂ ਮੇਰਿਆ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀਂ ਗੁਰੂ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਮੇਰਿਆ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀਂ ਗੁਰੂ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਓ ਬਖਸ਼ੀਂ ਗੁਰੂ ਮੇਰਿਆ, ਸੇਵਾ ਤੇ ਸਿਮਰਨ ਮੈਨੂੰ ਬਖਸ਼ੀਂ ਗੁਰੂ ਮੇਰਿਆ, ਸੇਵਾ ਤੇ ਸਿਮਰਨ
ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਓ ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਗੁਰੂ ਪਿਆਰੋ, ਨਾਮ ਦੀ ਦਾਤ ਹੈ। ਜਦੋਂ